ਵੀਡੀਓ ਵਿੱਚ ਆਪਾਂ ਇੱਕ ਅਫਸਰ ਵਸੀ ਸੇੜ ਲਈ ਲੈ ਕੇ ਆਏ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ ਭਾਈ ਕੋਈ ਵੀਰ ਦਾ ਪੁਵਾਰ ਦਾ ਕੰਮ ਨਹੀਂ ਘਰੇਲੂ ਪਸੂਆਂ ਚੋਂ ਵੀਰੇ ਸੇੜ ਕਰ ਰਿਹਾ ਤੇ ਆਜੋ ਆਪਾਂ ਉਸਦਿਆਂ ਬਾਈ ਤੋਂ ਟੇਲ ਆਜੋ ਬਾਈ ਜੀ ਭਾਈ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਹੋਰ ਕਿਵੇਂ ਠੀਕ ਹੋ ਜੀ ਠੀਕ ਠਾਕ ਜੀ ਵਧੀਆ ਨਾਮ ਤੇ ਐਡਰੈਸ ਬੋਲ ਦੋ ਜੀ ਆਪਣਾ ਨਾਮ ਦਰਸ਼ਨ ਸਿੰਘ ਜੀ ਪਿੰਡ ਮੌੜ ਨਾਬਾ ਇਧਰ ਪੱਖੋ ਕੈਂਚੀਆਂ ਠੀਕ ਹੈ ਜੀ ਇਧਰ ਤੋਂ ਆਪਾਂ ਨੇੜੇ ਆ ਜੀ ਜ਼ਿਲ੍ਹਾ ਆਪਾਂ ਨੂੰ ਬਰਨਾਲਾ ਜ਼ਿਲ੍ਹਾ ਬਰਨਾਲਾ ਦਾਪਾ ਪੈਣ ਤਹਿਸੀਲ ਦਾਪਾ ਜੀ ਹਾਂ ਜੀ ਨੇੜੇ ਨੇੜੇ ਮਤਲਬ ਮੰਨ ਕੇ ਚੱਲੋ ਆਪਣਾ ਕੀ ਪੈ ਜਾਂਦਾ ਰਸਤਾ ਹੈ ਨੇੜੇ ਢੱਲਮਾ ਆਪਣਾ ਨੇੜੇ ਪੈ ਦਿਆ ਇਧਰ ਪੱਖੋ ਕੈਂਚੇ ਨੇੜੇ ਪੈ ਦਿਆ ਠੀਕ ਹੈ ਜੀ ਮੋਬਾਈਲ ਨੰਬਰ ਬੋਲ ਦੋ 94642 24599 ਠੀਕ ਹੈ ਭਾਈ ਇਹ ਬਾਈ ਦਾ ਕੰਟੈਕਟ ਨੰਬਰ ਬਾਕੀ ਸਕਰੀਨ ਤੇ ਚੱਲ ਰਿਹਾ ਨੋਟ ਕਰ ਲਓ ਭਾਈ ਜਿਹੜੀ ਆਪਾਂ ਬੱਸੀ ਦੇਖ ਰਿਹਾ ਸਾਹਮਣੇ ਆਪਣੇ ਘਰ ਦੀ ਹੀ ਹੈ ਜੀ ਹਾਂ ਜੀ ਆਪਣੇ ਘਰ ਦੀ ਬੱਸੀ ਹੈ ਜੀ ਕਿੰਨੇ ਕੁ ਮਹੀਨੇ ਬਾਕੀ ਆਪਣੇ ਕਰ ਦੂਗੀ ਆ ਜੀ ਕਰ ਦਈਏ ਜੀ ਹਾਂ ਜੀ ਠੀਕ ਆ ਤੇ ਕੀ ਰਿਕਾਰਡ ਆ ਜੀ ਇਹਦੀ ਮਾਂ ਦਾ ਇਹਦੀ ਮਾਦਰ ਕਾਰਡ ਜੀ 20 ਲੀਟਰ ਦਿੱਤਾ ਜੀ ਇਹਨਾਂ ਦੇ ਠੀਕ ਆ ਆਪ ਇਹ ਕਿਹੜੇ ਸੀਮਣ ਦੇ ਪਤਾ ਜੀ ਕੋਈ 50068 ਦਿਆ ਜੀ 50068 ਹਾਂ ਜੀ ਹਾਂ ਬਾਕੀ ਵੀ ਆਪਾਂ ਕੱਦ ਚੈੱਕ ਕਰਾ ਲੈ 12 ਮਹੀਨੇ ਦੀ ਕੱਦ ਲੱਗਦਾ ਨਹੀਂ ਹਨਾ ਉਸ ਹਿਸਾਬ ਨਾਲ ਵੀ ਇੰਨੀ ਚੁਪਲੀ ਵੀ ਹੈਗੀ ਹਾਂ ਜੀ ਹਾਂ ਛੋਟੀ ਬਾਲੀ ਸੇਵਾ ਤੇ ਪਾਲੀ ਲੱਗਦੀ ਹਾਂ ਜੀ ਹਾਂ ਕਰੋ ਪਾਲੀ ਵੀ ਜੇ ਪੂਰੀ ਵਧੀਆ ਸੰਗ ਨਾਲ ਬੇਸ ਭਾਈ ਆਪਾਂ ਚੈੱਕ ਕਰਾਨਾਂ ਨੇੜੇ ਤੋਂ ਮੈਂ ਕਹਣਾ ਕਿਆ ਬਾਤਾਂ ਛੋਟਾ ਜਿਹਾ ਮੂਈਆ ਜੀ ਹੈ ਨਾ ਜਮਾ ਹਾਂਜੀ ਹਾਂਜੀ ਜੇ ਆਪਾਂ ਗੱਲ ਕਰੀਏ ਫੁੱਲ ਬ੍ਰੀਡ ਅ ਜਰਸੀ ਜਿਹਨੂੰ ਆਪਾਂ ਕਹਿੰਦੇ ਹਾਂ ਸੰਜਰਸੀ ਹੈ ਨਾ ਹਾਂਜੀ ਚਾਰ ਹੀ ਥਾਣਾ ਜੀ ਕੋਈ ਫੋੜਸਾਂਗ ਨਹੀਂ ਠੀਕ ਹੈ ਜੀ ਹਾਂਜੀ ਆਪਾਂ ਥਾਣੇ ਨੇੜੇ ਤੋਂ ਚੈੱਕ ਕਰਵਾਇਨਾ ਥਾਣੇ ਭਾਈ ਬਹੁਤ ਚੰਗਾ ਲੱਗਿਆ ਵਾਗਾ ਹੂੰ ਇਕਲਾ ਇਕਲਾ ਥਾਣਾ ਭਾਈ ਪੂਰੀ ਦਿੱਤੀ ਥਾਣੇ ਲੱਗਿਆ ਗੱਪੜਾਂ ਵਰਗੀ ਚੋੜੀ ਤਾਂ ਹੋਣਾ ਜੀ ਹਾਂਜੀ ਹਾਂ ਖੋਲ ਦੋ ਵੀ ਤੋੜ ਦੋ ਕੋਚ ਬੱਸ ਥੋੜਾ ਜਿਹਾ ਮੇਰੇ ਕੈਮਰੇ ਜ਼ਰੂਰ ਜਾ ਕੇ ਦੀ ਜ਼ਰੂਰ ਆ ਭ ਤੋੜ ਦੋ ਬਾਈ ਇਹਨੂੰ ਲੰਮੀ। ਹਾਂ। ਖੜਨੀ ਖੜਨੀ ਬਾਈ ਥੋਰਾ ਤਰ ਰਹਿਣਾ ਬੱਸੀ ਦਾ ਮੈਂ ਕਹਣਾ ਕੀ ਬਾਤਾਂ ਈ। ਤੋੜ ਦੋ ਇਹਨੂੰ। ਲੰਮੀ ਲੰਮੀ ਬਹੁਤ ਆ ਜੀ ਹਨਾ। ਹਾਂ ਜੀ ਹਾਂ ਬਹੁਤ ਵਧੀਆ ਜੀ। ਬਾਕੀ ਝੋੜੇ। ਪੁਰਾ ਸੌਂਗੜਾ ਪਾਲੀ ਵੀ ਆ ਜੀ। ਠੀਕ ਆ ਜੀ। ਬਾਕੀ ਆਪਾਂ ਬਾਈ ਜਸਕਰ ਚ ਵੀਡੀਓ ਬਣਾਈਏ ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ। ਕ੍ਰੇਲੂ ਵੀ ਪਸੂਆਂ ਤੇ ਛੇਲ ਕੀਤੀ ਆ। ਬਾਕੀ ਚੰਗੇ ਸੀਮਣ ਦੀ ਆ ਤੇ ਇਹ ਤੋਂ ਬਾਈ ਕਿੰਨੇ ਕੁ ਉਮੀਦ ਰਹੂਗੀ ਜੇ ਤਿਆਰ ਹੋਗੀ ਚੰਗੀ ਤਰ੍ਹਾਂ। ਬੇਹਤਰੀ ਹੈ ਗਿਆ 20 ਲੀਟਰ ਦੀ ਪਹਿਲੇ ਸੂਏ ਜੀ ਬਹੁਤ ਚੰਗੀ ਤਿਆਰ ਹੋਈ ਹੋਈ ਹੈ ਜੀ ਹੂੰ ਸਹੀ ਗੱਲ ਆ ਪੌਲੀ ਪੌਲੀ ਚੈੱਕ ਕਰ ਲੋ ਫੁੱਲ ਬਾਕੀ ਆਪਾਂ ਝੋਲੀ ਇੱਕ ਵਾਰੀ ਚੈੱਕ ਕਰਾ ਲੈਂ ਨਾ ਬਹੁਤ ਸੋਹਣੀ ਝੋਲੀ ਆ ਥੋੜਾ ਮੇਰੇ ਕੈਮਰੇ ਤੋਂ ਬਾਈ ਜਰੂਰ ਝੱਕ ਦੀਆ ਨਾ ਤਾਂ ਕੋਈ ਫੋਰਸ ਆਂ ਬਾਕੀ ਇਕੱਲਾ ਇਕੱਲਾ ਸੋਣਾ ਹੂੰ ਬੱਸ ਹੂੰ ਥੋੜਾ ਜਿਹਾ ਝੱਕ ਦੀ ਇਹ ਜੀ ਹਾਂਜੀ ਲੈ ਬਾਈ ਬਾਕੀ ਦੰਦਾ ਜੋ ਖੀਰੀ ਵੀ ਆ ਹਾਂ ਦੰਦਾ ਦੀ ਖੀਰੀ ਆ ਜੀ ਹੂੰ ਜਮਾਂ ਬਾਈ ਪਿਓਰ ਕੱਚੀ ਖੀਰੀ ਆ ਤੇ ਬਾਈ ਕੀ ਮਨ ਰੱਖੂ ਫਿਰ ਇਹਦਾ ਮੁੱਲ ਇਹ ਫੋਨ ਤੇ ਕਰ ਦਾਂਗੇ ਤੇ ਮੁੱਲ ਜਾਇਜ਼ ਮੁੱਲ ਦੇਣੇ ਲੈਣੀ ਹੋਈ ਹਾਂ ਠੀਕ ਆ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ ਤੇ ਮੁੱਲ ਫੋਨ ਤੇ ਹੋਗਾ ਲੈ ਇਧਰ ਆਉਂਗੇ ਆਪਾਂ ਚੈੱਕ ਕਰਾ ਲੈ ਮੈਂ ਕਹਿੰਦਾ ਕੀ ਬਾਤ ਆ ਬੂਥੀ ਚੈੱਕ ਕਰ ਲੋ ਕੀ ਬਾਤੀਆਂ ਜਮਾ ਸੂਟਾ ਜਾਂ ਮੂੰਹ ਅੱਛਾ ਕੌਲੀ ਚ ਪਾਣੀ ਪਿਆ ਦੋ ਹਾਂਜੀ ਹਾਂ ਹਾਂਜੀ ਹਾਂ ਹੂੰ ਤੇ ਨਗਸੀਗਾ ਬਾਈ ਕੋਲੇ ਬਈ ਇੱਕ ਸੋ ਆਪਾਂ ਦਿਖਾ ਦਿੱਤਾ ਜੇ ਕਿਸੇ ਵੀਰ ਨੂੰ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਵੀਡੀਓ ਨੂੰ ਵੇਖਣ ਲਈ ਧੰਨਵਾਦ